ਕੀ ਨਾਮ ਹੈ?
Major Singh Gill, retired post master, ਤੇ ਇਹ ਨਰਸਿੰਗ ਕਲੋਨੀ ਦੇ ਆ, ਡਾਕਟਰ ਉੱਤਮ ਚੰਦ ਵਾਲੀ ਗਲੀ ਦਾ ਰਹਿਣ ਵਾਲਾ, ਤੇ ਮੇਰੀ ਗਲੀ 'ਚ ਹੀ ਮਤਲਬ ਮੈਨੂੰ ਠਿੱਠ ਕੀਤਾ ਜਾ ਰਿਹਾ ਕਿਉਂਕਿ ਘਰ ਮੇਰੇ ਨੀਵੇਂ ਹੈ। ਤੇ ਇਹ ਜਿਹੜਾ ਹੈ ਨਾ, ਅਗਲੇ ਪਾਸੇ ਬੰਨ ਮਾਰ ਕੇ ਡਾਕਟਰ ਉੱਤਮ ਚੰਦ ਦੇ ਪਰਿਵਾਰ ਵੱਲੋਂ ਤੇ ਅੱਗੇ ਨਜਾਇਜ਼ ਉਸਾਰੀਆਂ ਕਰਕੇ ਗਲੀ 'ਚ ਇਹ ਪਾਣੀ ਜਿਹੜਾ ਹੈਗਾ ਨਾ, ਇਹ ਮੇਰੇ ਘਰ ਵੱਲ ਮੋੜਨਾ ਚਾਹੁੰਦੇ ਆ। ਜਦੋਂ ਕਿ ਇਹ ਐਂ ਆਂਹਦੇ ਹੈ ਵੀ ਇਹ ਗਲੀ ਨੀਵੀਂ ਹੈ ਜੀ, ਸੀਵਰ ਐ ਕਰਦਾ, ਤੇ ਸੀਵਰ ਤੇ ਦੋ ਸਕੀਮਾਂ ਬਣੀਆਂ, ਲੱਖਾਂ ਰੁਪਏ ਲਾ ਤੇ ਰੇਲਵੇ ਲਾਈਨਾਂ ਪ੍ਰੋਜੈਕਟ ਬਣਿਆ, ਓਵਰਫਲੋ ਪਾਈਪਾਂ ਪਾਈਆਂ, ਤੇ ਜਦੋਂ ਕਿਸੇ ਅਫਸਰ ਨੇ ਆਉਣਾ ਹੁੰਦਾ ਨਾ, ਕੋਈ ਗੱਲ ਹੁੰਦੀ ਹੈ, ਤੇ ਇਹ ਪਤਾ ਕੀ ਕਰਦੇ ਆ? ਉਹ ਪਾਈਪ 'ਚ ਮੋਂਦਾ ਫਸਾ ਦਿੰਦੇ ਆ ਤੇ ਪਾਣੀ ਇੱਥੇ ਆ ਕੇ ਓਵਰਫਲੋ ਹੋ ਕੇ ਅਫਸਰਾਂ ਨੂੰ ਐ ਦਿਖਾਉਂਦੇ ਆ, ਮੂਰਖ ਬਣਾਉਂਦੇ ਆ ਵੀ ਅਸੀਂ ਤਾਂ ਲੁੱਟ ਗਏ ਜੀ, ਮਰ ਗਏ, ਸਾਡੀ ਗਲੀ ਉੱਚੀ ਕੀਤੀ ਜਾਵੇ। ਇਲੈਕਸ਼ਨਾਂ ਤੋਂ ਲੈ ਕੇ ਹੁਣ ਤੱਕ ਮੈਨੂੰ ਇਹ ਇੱਥੇ ਆ ਕੇ ਸਾਡੇ ਬਾਹਰ 'ਚ ਧਮਕਾਉਂਦੇ ਰਹੇ ਕਿ ਗਲੀ ਚੱਕ ਕੇ ਉੱਚੀ ਕਰਕੇ ਤੇਰੇ ਬਾਰ ਮੂਹਰ ਦੀ ਪਾਣੀ ਕੱਢਾਂਗੇ, ਹੈਂ, ਜ਼ੋਰ ਲਾਉਣਾ ਲਾ ਲਾ। ਇਸ ਵਾਸਤੇ ਮੈਂ ਬੀਡੀਪੀਓ ਨੂੰ, ਡੀਸੀ ਸਾਹਿਬ ਨੂੰ ਤੇ ਆਪਣਾ ਡੀਡੀਪੀਓ ਬਠਿੰਡਾ ਨੂੰ 23/6 ਨੂੰ ਮੈਂ ਦਰਖਾਸਤ ਦਿੱਤੀ ਹੈ। ਬੀਡੀਓ ਦੇ ਦਫ਼ਤਰ 'ਚ ਮੈਂ ਇਹਨੂੰ ਰਸੀਦ ਕਰਾ ਕੇ ਲਿਆ। ਜਦੋਂ ਕੁਛ ਨਾ ਹੋਇਆ, ਨਵੇਂ ਇਹ ਕੋਈ ਵਰਤਾਂਤ ਸਿਰਜਣ ਲੱਗ ਗਏ, ਪਾਣੀ ਖੜਾ ਕਰਕੇ ਨਵੀਆਂ ਸਕੀਮਾਂ ਬਣਾਉਣ ਲੱਗ ਗਏ ਵੀ ਕੋਈ ਨਾ ਕੋਈ ਅਸੀਂ ਆਪਦੀ ਇੱਕੋ ਨੁਕਾਤੀ ਪ੍ਰੋਗਰਾਮ ਹੈ ਕਿ ਗਲੀ ਚੱਕ ਕੇ ਇੱਧਰ ਕਰਕੇ ਤੇ ਇਹਨਾਂ ਦੇ ਘਰ ਡੋਬਣੇ ਆ। ਤੇ ਫਿਰ 7/7 ਨੂੰ ਮੈਂ ਡੀਸੀ ਸਾਹਿਬ ਨੂੰ, ਡੀਡੀਪੀਓ ਨੂੰ, ਬੀਓ ਨੂੰ ਪੱਤਰ ਲਿਖਿਆ ਕਿ ਮੇਰੇ 23/6 ਦਾ ਹੈਗਾ, ਤੁਸੀਂ ਕੋਈ ਤੱਕ ਨਹੀਂ ਕੀਤੀ। ਇਹ ਜਿਹੜਾ ਜਗਜੀਤ ਸਿੰਘ ਹੈ ਨਾ, ਇਹ ਐਕਸ ਸਰਪੰਚ, ਇਹ ਮੇਰੇ ਨਾਲ ਰੰਜੀ ਰੱਖਦਾ ਹੈ, ਕਿਉਂਕਿ ਮੇਰਾ ਲੜਕਾ ਆਪ ਪਾਰਟੀ ਦਾ ਵਰਕਰ ਹੈ। ਦੂਜੀ ਗੱਲ ਇਹਨੇ ਇਹ
ਕੀ ਲੱਗਦਾ ਬਾਪੂ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਹੀ ਅੱਜ ਇਹ ਸਮੱਸਿਆ ਦੇ ਜਿਹੜੇ ਸਾਹਮਣਾ ਕਰਨਾ ਪੈਂਦਾ?
ਬਿਲਕੁਲ, ਬਿਲਕੁਲ, ਕਿਉਂਕਿ ਇਹਨਾਂ ਦੀਆਂ ਜੜ੍ਹਾਂ ਡੂੰਘੀਆਂ ਲੱਗੀਆਂ ਤੇ ਅਫਸਰ ਇਹਨਾਂ ਦੇ ਗੋਡਿਆਂ ਪਰਨੇ ਆ ਸਾਰੇ। ਆ ਦੇਖੀ ਜਾ ਵੀ ਕਿਸੇ
ਕਿਹੜੀ ਪਾਰਟੀ ਦਾ ਸਰਪੰਚ ਹੈ?
ਇਹ ਕਾਂਗਰਸ ਪਾਰਟੀ ਦਾ ਸਰਪੰਚ ਹੈ।
ਕੀ ਲੱਗਦਾ, ਕਾਂਗਰਸ ਦੀਆਂ ਜਿਹੜੀਆਂ ਜੜ੍ਹਾਂ ਡੂੰਘੀਆਂ ਨੇ ਤੇ ਆਪ ਦੀਆਂ ਹੈ ਨਹੀਂ?
ਨਹੀਂ, ਹੈ ਹੀ ਨਹੀਂ, ਹਜੇ ਤਾਂ ਸਾਡੀਆਂ ਉੱਤੇ ਲੱਗੀਆਂ। ਇਹ ਤੇ ਇਹ ਸਾਡੀਆਂ ਜੜ੍ਹਾਂ 'ਚ ਤੇਲ ਦਿੰਦੇ ਐ ਹੁਣੇ ਹੀ, ਤੇ ਜਨਤਕ ਪੈਸੇ ਦੀ ਨਹੀਂ ਕੀਤੀ ਬਰਬਾਦੀ। ਜੇ ਇਹ ਸੀਵਰ ਨੇ ਪਹਿਲਾਂ ਵੀ ਓਵਰਫਲੋ ਚੱਲ ਮੰਨ ਲਿਆ ਹੁੰਦਾ ਸੀ, ਤੇ ਉੱਥੇ ਰੇਲਵੇ ਲਾਈਨਾਂ 14 ਲੱਖ, 15 ਲੱਖ ਦਾ ਪ੍ਰੋਜੈਕਟ ਕਰਕੇ ਉਹ ਪੈਸੇ ਨੂੰ ਮਿਸਅਪਰੋਪਰੀਏਟ ਕੀਤਾ ਹੈ ਤੇ ਜਨਤਕ ਪੈਸੇ ਦੀ ਬਰਬਾਦੀ ਕੀਤੀ ਹੈ, ਪਾਈਪਾਂ ਪਾਈਆਂ ਉਹ ਬਰਬਾਦੀ ਕੀਤੀ ਹੈ, ਤੇ ਫਿਰ ਇਹ ਚੱਲਦਾ ਕਿਉਂ ਨਹੀਂ? ਜਦੋਂ ਲੱਖਾਂ ਰੁਪਏ ਲਾ ਕੇ 6 ਲੱਖ ਰੁਪਏ ਹੁਣ ਆ ਕਹਿੰਦੇ ਆਇਆ ਸੀਵਰਾਂ ਦੀ ਸਫਾਈ ਵਾਸਤੇ, ਤੇ ਆ ਸੀਵਰਾਂ ਦੇ ਹਾਲ ਆ ਹੋਏ ਪਏ ਆ। ਹੁਣ ਇਸ ਤੋਂ ਬਾਅਦ ਫੇਰ ਪਤਾ ਕੀ ਹੋਇਆ, ਜਦੋਂ ਮੈਨੂੰ ਕੁਝ ਵੀ ਨਾ ਹੋਇਆ ਤਾਂ ਮੈਂ ਨਾ ਕਚਹਿਰੀ 'ਚ ਜਾ ਕੇ ਬਠਿੰਡੇ ਵਕੀਲ ਤੋਂ ਨੋਟਿਸ ਭਜਵਾਇਆ, ਡਾਇਰੈਕਟ ਪੰਚਾਇਤ ਨੂੰ ਭਜਵਾਇਆ, ਡੀਸੀ ਨੂੰ ਭਜਵਾਇਆ, ਡੀਡੀਪੀਓ ਨੂੰ ਭਜਵਾਇਆ ਤੇ ਬੀਡੀਓਪੀਓ ਨੂੰ ਭਜਵਾਇਆ, ਗ੍ਰਾਮ ਪੰਚਾਇਤ ਨੂੰ ਭਜਵਾਇਆ ਵੀ ਗਲੀਆਂ 'ਚ ਨਜਾਇਜ਼ ਉਸਾਰੀਆਂ ਨਾ ਕੀਤੀਆਂ ਜਾਣ ਤੇ ਬੰਨ ਖੁਲਵਾਏ ਜਾਣ। ਉਹਦੇ ਬਾਵਜੂਦ 27/6 ਨੂੰ ਆ ਕੇ 15-20 ਬੰਦੇ ਇਕੱਠੇ ਕਰਕੇ ਤੇ ਭੀੜ ਭਾੜ ਕਰਕੇ ਮਿਸਤਰੀ ਲਿਆ ਕੇ ਮੇਰੇ ਜਿਹੜਾ ਮੇਨ ਚੈਂਬਰ ਸੀ, ਉਹ ਤੇ ਗੈਰ ਕਾਨੂੰਨੀ ਉਸਾਰੀ ਕਰਤੀ ਹੈ ਤੇ ਉਹ ਸਾਹਮਣੇ ਪਈ ਹੈ।
ਉਹ ਦੇਖ। ਕੀ ਨਾਮ ਹੈ ਜੀ?
ਕਰਮ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ?
ਨਾ, ਪਾਣੀ ਦਾ ਹੀ ਹੈ ਜੀ, ਪਾਣੀ ਪੁੱਠਾ ਕੱਢਣ ਨੂੰ ਆਉਂਦੇ ਆ, ਨਜਾਇਜ਼ ਪੁੱਠਾ ਪਾਉ ਕੇ ਸਾਡੇ ਘਰਾਂ 'ਚ ਵੜਨ ਨੂੰ ਆਉਂਦੇ ਆਹ ਘਰ ਆਪਣਾ ਹੈ, ਇਹ ਨੀਵਾਂ ਹੋਇਆ ਪਿਆ ਹੈ, ਇਹ ਸਾਰੇ ਪੁੱਠਾ ਪੁੱਠਾ ਮਾਰ ਕੇ ਆਉਂਦੇ ਆ ਇੱਧਰ ਨੂੰ ਤੇ ਸਾਡੇ ਤੇ ਉਲਟ ਚੱਲਦੇ ਆ ਇਹ।
ਪਾਣੀ ਦੀ ਇੱਧਰ ਹੈ।
ਸਾਨੂੰ ਆਂਹਦੇ ਕਿ ਤੁਹਾਡੇ ਪਾਣੀ ਡੁੱਬਣੇ ਹੀ ਡੁੱਬਣੇ ਘਰ।
ਇਹ ਵੀ ਇਹਦੇ ਮੁੰਡੇ ਵੀ ਆਪ ਵਰਕਰ ਹੈ, ਆਪ ਪਾਰਟੀ ਦੇ।
ਆਮ ਪਾਰਟੀ ਦੇ ਵਰਕਰ ਆ ਅਸੀਂ।
ਇਹਦੇ ਮੁੰਡੇ।
10-15 ਸਾਲ ਹੋ ਗਏ ਸਾਨੂੰ ਇਸ ਕੰਮ 'ਚ।
ਕਹਿੰਦੇ ਇਲਾਕੇ ਦੇ ਮੰਤਰੀ ਹੈ, ਪਰ ਇਹੋ ਜਿਹਾ ਕੁਝ ਹੋ ਰਿਹਾ।
ਕੋਈ ਨਹੀਂ ਕਰਦਾ ਇੱਥੇ, ਕੋਈ ਨਹੀਂ ਸੁਣਦਾ, ਸੁਣਵਾਈ ਸਾਡੀ ਹੈ ਹੀ ਨਹੀਂ।
ਇਹ ਤਾਂ ਮਤਲਬ ਆਂਹਦੇ ਅਸੀਂ ਜਿਹੜਾ ਅਫਸਰ ਆਂਹਦੇ ਤੇ ਸਰਪੰਚ ਆਂਹਦਾ ਸਾਡੀ ਜੇਬ 'ਚ ਅਫਸਰ, ਸਾਡੀ ਜੇਬ 'ਚ ਅਫਸਰ ਸਾਰੇ।
ਜੇਬ 'ਚ।
ਕਰ ਲਓ ਜਿਹੜਾ ਕੁਝ ਕਰਨਾ। ਮੈਨੂੰ ਕਿਹਾ ਗੱਲ ਉਹਨਾਂ ਨੇ ਕਿ ਤੂੰ, ਮੈਂ ਕਿਹਾ ਤੂੰ ਕੋਈ ਮਨਜ਼ੂਰੀ ਤਾਂ ਦਿਖਾ ਦੇ, ਕੋਈ ਪ੍ਰਸਤਾਵ ਦਿਖਾ ਦੇ। ਉਹ ਜਿਹੜਾ ਨਜਾਇਜ਼ ਉਸਾਰੀ ਕਰੀ ਜਾਂਦੇ ਮੇਰੇ ਬਾਰ ਮੂਹਰੇ। ਆਂਹਦੇ ਤੂੰ ਕੌਣ ਹੁੰਦਾ ਮਨਜ਼ੂਰੀ ਕਰਨ ਵਾਲਾ? ਅਫਸਰਾਂ ਨੂੰ ਅਸੀਂ ਕੁਝ ਨਹੀਂ ਜਾਣਦੇ, ਨੋਟਿਸਾਂ ਨੂੰ ਅਸੀਂ ਕੁਝ ਨਹੀਂ ਜਾਣਦੇ। ਬਸ।
ਕੀ ਨਾਮ ਹੈ ਭੈਣੇ?
ਮੇਰਾ ਉਰਮਿਲਾ ਜੀ।
ਅੱਛਾ, ਕੀ ਮਾਮਲਾ ਕੀ ਲੱਗਦਾ?
ਮਾਮਲਾ ਇਹ ਹੈ ਜੀ, ਸਾਡੇ ਘਰ ਨੀਵੇਂ ਹੈਗੇ, ਸਾਡੇ ਘਰਾਂ 'ਚ ਪਾਣੀ ਵੜ ਗਿਆ ਤਾਂ ਸਾਡੇ ਘਰ ਡਿੱਗਣਗੇ।
ਪਾਣੀ ਦੀ ਢਾਲ ਉੱਧਰ ਨੂੰ ਜਾਏਗੀ।
ਸਰਪੰਚ ਦਾ ਹੱਕ ਬਣਦਾ ਹੈ ਕਿ ਸਾਰੇ ਸੁਵਿਧਾ ਕਰਨ ਦਾ ਹੱਕ ਸਰਪੰਚ ਦਾ ਬਣਦਾ ਹੈ। ਸਰਪੰਚ ਹੈ ਜਾਂ ਸਾਡਾ, ਸਾਡੀ ਸੁਣਵਾਈ ਨਹੀਂ ਸੁਣਦਾ। ਸਰਪੰਚ ਕਹਿੰਦਾ ਗਲੀ ਉੱਚੀ ਕਰੂੰਗਾ ਤੇ ਸਾਡੇ ਘਰ ਡਿੱਗਣ ਚਾਹੇ। ਸਰਪੰਚ ਦਾ ਆਹ ਕਹਿਣਾ ਹੈ, ਕਹਿੰਦਾ ਜਿਨ੍ਹਾਂ ਦੇ ਨੀਵੇਂ ਆ ਉਹ ਡਿੱਗੇ, ਸਾਨੂੰ ਕੋਈ ਵਾਸਤੇ ਹੈ ਨਹੀਂ, ਅਸੀਂ ਸੜਕ ਉੱਚੀ ਚੱਕਾਂਗੇ। ਸਰਪੰਚ ਦਾ ਇਹ ਕਹਿਣਾ ਹੈ। ਜਿਨ੍ਹਾਂ ਦੇ ਨੀਵੇਂ ਘਰ ਹੈ ਉਹ ਡਿੱਗ ਜਾਣਗੇ, ਜਿਨ੍ਹਾਂ ਦੇ ਟਾਈਮ ਦੀ ਰੋਟੀ ਮਸਾਂ ਪੱਕਦੀ ਹੈ ਉਹ ਕਿੱਥੋਂ ਘਰ ਪਾ ਲੈਣਗੇ? ਮੈਨੂੰ ਇਹੀ ਦੱਸੋ, ਕਿੱਥੋਂ ਪਾ ਲੈਣਗੇ ਘਰ? ਡਿੱਗੇ ਤਾਂ ਪਏ ਐ, ਉਧਰ ਦੋ ਜਣਿਆਂ ਦੇ ਘਰ ਡਿੱਗੇ ਪਏ ਐ। ਆਰਸੀ ਛੱਤ ਲੱਗੀ ਸੀਗੀ, ਉਹ ਵੀ ਡਿੱਗ ਪਏ। ਘਰਾਂ 'ਚ ਤਰੇੜਾਂ ਆਈਆਂ ਪਈਆਂ, ਜਦੋਂ ਪਾਣੀ ਅੰਦਰ ਵੜ ਗਿਆ ਤਾਂ ਮਕਾਨ ਡਿੱਗਣਗੇ। ਇਹਦਾ ਕੌਣ ਜ਼ਿੰਮੇਵਾਰ ਹੈ? ਸਰਪੰਚ ਤਾਂ ਨਹੀਂ ਜ਼ਿੰਮੇਵਾਰ। ਸਰਪੰਚ ਨੇ ਤਾਂ ਕੁਛ ਨਹੀਂ ਕਹਿਣਾ, ਨਾ ਅਗਲੇ ਦੇ ਘਰ ਦੇਖਣਾ ਆ ਕੇ, ਨਾ ਉਹਨਾਂ ਨੂੰ ਪੈਸੇ ਦਵਾਣੇ ਵੀ ਹਾਂ ਪੈਸੇ ਦਵਾ ਕੇ ਤੁਹਾਡੇ ਮਕਾਨ ਸਹੀ ਕਰਾ ਦੂੰਗਾ। ਸਰਪੰਚ ਦਾ ਤਾਂ ਕੁਛ ਵੀ ਨਹੀਂ ਕਰਨਾ ਸਰਪੰਚ ਨੇ ਤਾਂ।
ਘਰ ਵਾਲੀ ਸਰਪੰਚ ਹੈ ਜੀ, ਨਾ ਕਿ ਉਹ ਆਪ।
ਆਪਣੇ ਕਲੋਨੀ ਦੇ ਵਿੱਚ ਬਹੁਤ ਬੁਰਾ ਹਾਲ ਹੈ ਜੀ, ਕੋਈ ਹਾਲ ਨਹੀਂ। ਦੇਖੋ, ਸਾਡੇ ਮਕਾਨ ਦੀ ਛੱਤ ਡਿੱਗੀ ਪਈ ਹੈ, ਪਲਾਟ ਪਾਸੇ ਲੈ ਲੈ ਲੋਕਾਂ ਨੇ ਖਾਲੀ ਛੱਡ ਰੱਖੇ ਆ, ਉਹਦੇ ਵਿੱਚ ਪਾਣੀ ਸਾਰੀ ਕਲੋਨੀ ਦਾ ਉੱਥੇ ਆਈ ਜਾਂਦਾ। ਠੀਕ ਹੈ, ਅਸੀਂ ਗਰੀਬ ਪਰਿਵਾਰ ਹੈ, ਮਿਹਨਤ ਕਰਦੇ ਹਾਂ। ਦੇਖੋ, ਮਸਾਂ ਅਸੀਂ ਆਪਦਾ ਲੋਨ ਚੱਕ ਚੱਕ ਕੇ ਅਸੀਂ ਘਰ ਪਾਏ ਆ, ਠੀਕ ਹੈ ਨਾ? ਉਹ ਹਜੇ ਸਾਡੇ ਲੋਨਾਂ ਦਾ ਕਰਜ਼ਾ ਸਿਰ ਤੇ ਪਿਆ ਤੇ ਸਾਡੀਆਂ ਛੱਤਾਂ ਥੱਲੇ ਆਈ ਜਾਂਦੀਆਂ। ਸਾਡੇ ਬੱਚਿਆਂ ਦੀ ਪਰਸੋਂ ਜਾਨ ਮਸਾਂ ਬਚੀ ਆ। ਆਓ ਮੈਂ ਤੁਹਾਨੂੰ ਦਿਖਾਵਾਂ, ਇੱਧਰ ਆਓ ਸਾਰੇ।
ਮਸਾਂ ਹੁਣ ਅਸੀਂ ਕਿਸ਼ਤਾਂ ਹਜੇ ਸਾਡੀਆਂ ਉਤਰੀਆਂ ਨਹੀਂ ਤੇ ਉਵੇਂ ਸਾਡਾ ਹਜੇ ਕਰਜ਼ਾ ਸਿਰ ਚੜਿਆ ਪਿਆ ਤੇ ਅੱਜ ਅਸੀਂ ਫੇਰ ਇਹ ਮਕਾਨ ਬਣਾਉਣ ਦੇ ਕਾਬਲ ਬਣ ਗਏ। ਦੇਖ ਲਓ, ਆ ਕੋਈ ਹਾਲ ਆ ਸਾਡਾ? ਆ ਪਿੱਛੇ ਖਾਲੀ ਪਲਾਟ ਲੈ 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 ਕੇ ਖਾਲੀ ਪਲਾਟ ਸਾਰੇ, ਤੇ ਨਾ ਕੋਈ ਉਹਨਾਂ ਦੀ ਦੇਖ ਰੇਖ ਕਰਦਾ ਹੈ, ਨਾ ਕੋਈ ਉਹਨਾਂ ਨੂੰ ਸੰਭਾਲਦਾ ਹੈ। ਤੇ ਦੂਜੇ ਗਰੀਬਾਂ ਦੇ ਘਰ ਭਾਵੇਂ ਡਿੱਗਦੇ ਆ ਤੇ ਡਿੱਗੀ ਜਾਣ, ਕੋਈ ਕਿਸੇ ਤੱਕ ਕੋਈ ਮਤਲਬ ਨਹੀਂ ਇਸ ਕਲੋਨੀ ਦਾ, ਠੀਕ ਹੈ ਨਾ? ਬਸ ਵੋਟਾਂ ਪਾ ਦਿਓ ਚੁੱਪ ਕਰਕੇ ਤੇ ਨਾ ਕੋਈ ਕਿਸੇ ਨੂੰ ਪੁੱਛਣਾ ਨਾ ਦੱਸਣਾ। ਕੀ ਹਾਲ ਹੈ ਦੱਸ ਲੋਕਾਂ ਬਾਰੇ ਮਾੜਾ ਮੋਟਾ। ਜਦੋਂ ਕੋਈ ਮਰ ਗਿਆ ਫਿਰ ਸਾਰੇ ਇਕੱਠੇ ਹੋ ਕੇ ਇੱਥੇ ਆ ਜਾਣਗੇ, ਪੈਸੇ ਦੇ ਦੇਣਗੇ, ਚੁੱਪ ਕਰਾ ਦੇਣਗੇ। ਗਰੀਬ ਦੀ ਆਹ ਹਾਲਤ ਆ ਦੇਖ ਲਓ ਹੈ। ਤੇ ਆ ਲੋਨ ਚੱਕ ਚੱਕ ਕੇ ਕਰਜ਼ਾ ਹਜੇ ਭਾਵੇਂ ਤੁਸੀਂ ਉਹ ਦੇਖ ਲਓ, ਸਾਡੇ ਕਾਰਡ ਹਜੇ ਕਿਸ਼ਤਾਂ ਵਾਲੇ ਸਾਡੇ ਘਰੇ ਗੇੜੇ ਮਾਰਦੇ ਫਿਰਦੇ ਆ ਤੇ ਛੱਤ ਸਾਡੀ ਪਹਿਲਾਂ ਥੱਲੇ ਡਿੱਗੀ ਪਈ ਆ। ਸਮਾਨ ਸਾਰਾ ਪੇਟੀਆਂ ਸੀ, ਅਲਮਾਰੀਆਂ ਸੀ, ਸਾਰੀ ਆਹ ਅਲਮਾਰੀ ਤੇ ਆਹ ਸਾਰਾ ਕੁਛ ਇਹ ਕਿਵੇਂ ਹੋਇਆ? ਨਵਾਂ ਸਮਾਨ ਅਸੀਂ ਲੱਖਾਂ ਰੁਪਈਆਂ ਦੇ ਥੱਲੇ ਆ ਗਏ। ਤੇ ਜੇ ਸਾਡੇ ਜਵਾਕ ਮਰ ਜਾਂਦੇ ਤੇ ਕਿਹਨੇ ਆ ਕੇ ਸਾਨੂੰ ਬੱਚੇ ਦੇ ਦਿੰਦੇ? ਕੋਈ ਕਿਸੇ ਨੇ ਨਹੀਂ ਦੇਣੇ ਸੀ ਉਹ ਬੱਚੇ ਸਾਡੇ ਇੰਨੇ ਸੋਹਣੇ। ਜਵਾਕਾਂ ਨੂੰ ਲੈ ਮਾੜਾ ਜਿਹਾ ਉਰੇ। ਚਾਹੁੰਦੇ ਆ ਵੀ ਸਾਡੇ ਬੱਚੇ ਸਾਨੂੰ ਆਏ ਆ, ਅਸੀਂ ਇੰਨਾ ਗਰਵ ਰੱਖਦੇ ਆ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਕੇ ਦੇਸ਼ ਦੀ, ਕਲੋਨੀ ਦੀ, ਆਪਦੇ ਸਾਰੇ ਪਰਿਵਾਰ ਦੀ, ਕਬੀਲੇ ਦੀ ਅਸੀਂ ਪੂਰੀ ਮਦਦ ਕਰਕੇ ਬੱਚਿਆਂ ਨੂੰ ਪੜ੍ਹਾ ਕੇ, ਤੇ ਅੱਜ ਉਹ ਬੱਚੇ ਸਾਡੇ ਮੌਤ ਦੇ ਥੱਲੇ ਬੈਠੇ ਆ। ਦੇਖੋ, ਆ ਦੇਖੋ, ਜੈਸਮੀਨ ਇੱਧਰ ਆ, ਜੈਸਮੀਨ ਇੱਧਰ ਆ। ਇਹਨਾਂ ਬੱਚਿਆਂ ਨੂੰ ਅਸੀਂ ਕਲੋਨੀ ਦੇ ਪੂਰੇ ਵਧੀਆ ਕਾਰੀਗਰ ਬਣਾਉਣਾ। ਇਹ ਨਹੀਂ ਵੀ ਅਸੀਂ ਪੈਸੇ ਖਾਤਰ ਜਿਉਂਦੇ ਆ। ਪੈਸਾ ਕੀ ਕਰਨਾ, ਪੈਸਾ ਤਾਂ ਇੱਥੇ ਰਹਿ ਜੂ। ਕੁਛ ਇਹੋ ਜਿਹਾ ਅਸੀਂ ਕਰਕੇ ਦਿਖਾਉਣਾ ਹੈ ਕਿ ਜਨਤਾ ਦੇਖੇ। ਦੇਸ਼ ਵਾਸਤੇ ਬੱਚਿਆਂ ਨੂੰ ਪੜ੍ਹਾਉਣੇ ਆ, ਇਹਨਾਂ ਖਾਤਰ ਕਰਦੇ ਆ। ਕੋਈ ਅਸੀਂ ਸਾਨੂੰ ਜ਼ਮੀਨਾਂ ਜਾਇਦਾਦਾਂ ਦਾ ਨਹੀਂ, ਕੋਈ ਕਾਸੇ ਦਾ ਨਹੀਂ। ਅਸੀਂ ਇਹ ਆਣੇ ਆ ਵੀ ਹਰ ਸਾਰੇ ਭਾਈਚਾਰੇ ਨਾਲ ਰਹਿਣ, ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਉਹਨਾਂ ਨੂੰ ਅੱਗੇ ਵਧਾਉਣ।
ਠੀਕ।
ਹੈ ਸਾਡੇ ਮਰ ਜਾਣਗੇ ਤੇ ਫਿਰ ਅਸੀਂ ਕੋਈ ਪਰਵਾਹ ਨਹੀਂ, ਨਸ਼ਾ ਖਾਂਦਾ ਖਾਈ ਜਾਵੇ, ਕਿਸੇ ਦੇ ਘਰ ਜਾ ਕੇ ਪੁੱਛਣਾ ਨਹੀਂ ਵੀ।
ਅੱਛਾ, ਨਸ਼ਾ ਕਿੰਨਾ ਕੁ ਹੈ?
ਨਸ਼ਾ ਬਹੁਤ ਹੈ, ਹਰ ਘਰ ਦਾ ਮੁੰਡਾ ਕੀ ਮੈਂ ਕਹਿੰਦੀ ਹਾਲਾਂਕਿ।
ਕਲੋਨੀ ਕਿਹੜੀ ਵੱਜਦੀ ਹੈ?
ਇਹ ਨਰਸਿੰਗ ਕਲੋਨੀ ਆ। ਨਸ਼ੇ ਦਾ ਇੱਥੇ ਬੁਰਾ ਹੀ ਹਾਲ ਹੈ, ਠੀਕ ਹੈ ਨਾ? ਅਸੀਂ ਤਾਂ ਹੁਣ ਐ ਆ ਵੀ ਨੂੰਹਾਂ ਧੀਆਂ ਕਰਕੇ ਅਸੀਂ ਅੰਦਰ ਹੀ ਬੈਠੀਆਂ ਰਹਿੰਦੀਆਂ, ਸਾਨੂੰ ਕੋਈ ਪਤਾ ਨਹੀਂਗਾ ਵੀ ਇੱਥੇ ਕੀ ਹੋਈ ਜਾਂਦਾ ਕੀ ਨਹੀਂ। ਪਰ ਲੋਕਾਂ ਤੋਂ ਹੁਣ ਅਸੀਂ ਸੁਣੀ ਜਾਂਦੇ ਹਾਂ ਜਿਹੜੀਆਂ ਗੱਲਾਂ, ਇੰਨਾ ਨਸ਼ਾ ਹੈ, ਕੋਈ ਚਿੱਟਾ ਖਾਈ ਜਾਂਦਾ ਹੈ, ਕੋਈ ਸ਼ਰਾਬਾਂ ਪੀ ਜਾਂਦਾ ਹੈ, ਕੋਈ ਦੂਜਾ ਨੇ ਪਤਾ ਨਹੀਂ ਹੋਰ ਕੀ ਮੈਡੀਕਲਾਂ ਤੋਂ ਖਾ ਖਾ ਕੇ ਇਹ ਵਿਚਾਰੇ ਜਵਾਨ ਪੁੱਤ ਸਾਡੇ ਮਰੀ ਜਾਂਦੇ ਆ। ਹੈ ਉਹਨਾਂ ਮਾਵਾਂ ਦਾ ਕੋਈ ਹਾਲ ਨਹੀਂ ਹੈ ਤੇ ਪਰ ਕੋਈ ਨਹੀਂ ਇਹ ਸੁਣਦਾਗਾ ਵੀ ਕੀ ਹੋ ਗਿਆ ਕੀ ਨਹੀਂ।
ਠੀਕ ਹੈ।
ਆਹ ਹਾਲ ਹੈ ਜੀ। ਅੱਛਾ, ਮੁੰਦੇ ਫਸਾ ਰੱਖੇ ਜੀ ਸੀਵਰੇਜ 'ਚ। ਹਾਂ, ਬੋਰੀਆਂ ਫਸਾ ਰੱਖੀਆਂ ਜੀ।
ਮੇਰੀ ਗੱਲ ਸੁਣੋ, ਜਦੋਂ 14 ਲੱਖ ਪ੍ਰੋਜੈਕਟ ਉੱਥੇ ਅਪਲਿਫਟਿੰਗ ਵਾਸਤੇ ਲਾਇਆ ਹੈ, ਸੁਣੋ ਮੇਰੀ ਗੱਲ, ਤੇ ਓਵਰਫਲੋ ਦੇ ਪਾਈਪਾਂ ਪਾਈਆਂ ਤੇ ਪਾਣੀ ਫਿਰ ਜਾਂਦਾ ਕਿਉਂ ਨਹੀਂ? ਔਰ ਲੱਖਾਂ ਰੁਪਏ ਖਰਚ ਤੇ ਲੱਖਾਂ ਤੇ 6 ਲੱਖ ਕਹਿੰਦੇ ਹੋਣਾ ਗਿਆ, ਤੇ ਉੱਥੇ ਨਾ ਪੈਪ ਬੰਦ ਕਰ ਦਿੰਦੇ ਆ। ਪੈਪ ਬੰਦ ਕਰਕੇ ਪਾਣੀ ਨੇ ਫਿਰ ਜਾਣਾ ਕਿੱਥੇ ਹੈ? ਅੱਗੇ ਅਸੀਂ ਪਤਾ ਢੱਕਣ ਕਿਉਂ ਚੱਕੇ ਹੈ, ਪੇ ਪਲੀ ਦਿੰਦੇ ਆ ਕਿ ਇਹਦੇ ਨਾਲ ਪਾਣੀ ਪ੍ਰੈਸ਼ਰ ਮਾਰੂਗਾ। ਇਹ ਐਡੀ ਮਤਲਬ ਇਹੋ ਜਿਹਾ ਬੇਵਕੂਫ ਬਣਾਉਣਾ ਵੀ ਢੱਕਣ ਚੱਕਣ ਨਾਲ ਜੇ ਪਾਣੀ ਪ੍ਰੈਸ਼ਰ ਮਾਰਨ ਲੱਗ ਜਾਏ ਤਾਂ ਫਿਰ ਲਿਫਟਿੰਗ ਕਰਨੀ ਸਰਕਾਰ ਨੂੰ ਮਸ਼ੀਨਾਂ ਲਾਉਣ ਦੀ ਲੋੜ ਹੀ ਨਹੀਂ, ਤੇ ਢੱਕਣ ਹੀ ਚੱਕ ਦਿਓ ਸਾਰਿਆਂ ਦੇ।
ਜਾਣ ਬਸ।
ਹੈਂ?
ਵੀ ਮੁੰਦੇ ਫਸਾਉਂਦਾ ਹੈ, ਬੋਰੀਆਂ ਬੋਰੀਆਂ ਫਸਾਉਂਦਾ ਹੈ, ਬਸ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ।
ਮੁੰਦੇ ਫਸਾਉਂਦਾ ਹੈ, ਬੰਦ ਕਰਦੇ, ਪਾਈਪਾਂ ਬੰਦ ਕਰਦੇ।
ਇੱਕ ਘਰ ਤੋਂ 100 ਤੋਂ 200 ਰੁਪਏ ਲੈ ਕੇ ਜਾਂਦਾ ਹੈ। ਹਾਂ।
ਠੀਕ ਹੈ।
ਤੇ ਫਿਰ ਫਾਇਦਾ ਕੋਈ ਹੈ ਨਹੀਂ।
ਸਾਨੂੰ ਪਰੇਸ਼ਾਨ ਕਰਨ ਵਾਸਤੇ ਨਾ ਇਹ
ਆਹ ਕਰੀ ਜਾਂਦਾ ਬਸ ਵੀ ਅਸੀਂ ਵੋਟਾਂ ਇਸ ਨੂੰ ਨਹੀਂ ਪਾਈਆਂ ਬਸ। ਹਾਂਜੀ।